ਕਿ ਬਹੁਤ ਸਾਰੇ ਸੱਜਣਾ ਨੇ ਪੁੱਛ ਲਿਆ ਨਾਮ ਕਿਵੇਂ ਜਪੀਏ ਜੀ ਤੇ ਕਾਫੀ ਚਿਰ ਦੇ ਜਪਦੇ ਪਾਇਆ ਤੇ ਕੁਝ ਗੱਲ ਨਹੀਂ ਪਈ ਬਣਦੀ ਬੜੀ ਮੁੱਦਤ ਹੋ ਗਈ ਹੈ ਜ਼ਿੰਦਗੀ ਲੰਘ ਚਲੀ ਹੈ ਦਫ਼ਤਰ तमाम गुਜ਼ਰ ਤਵਾ ਪਾਇਆ ਰਸੀਦੇ ਉਮਰ ਮਾ ਹਮ ਚੁਨਾੰਦਰ ਅਵਲ ਵਸਫ ਤੁਮਾਂ ਦਾ ਹੈ ਈਰਾਨ ਦੇ ਪ੍ਰਸਿੱਧ ਸੰਤ ਹਾਫਿਜ਼ ਕਹਿੰਦੇ ਨੇ ਜ਼ਿੰਦਗੀ ਮੁਖ ਚਲੀ ਜ਼ਿੰਦਗੀ ਦਾ ਸਾਜ਼ੋ ਸਮਾਨ ਮੁਖ ਚਲਿਆ ਆਹ ਖੁਦਾ ਮੈਂ ਤੇ ਤੇਰੇ ਰਸਤੇ ਤੇ ਅਜੇ ਇੱਕੋ ਹੀ ਕਦਮ ਚੱਲਣਾ ਹੈ ਇੱਕੋ ਹੀ ਕਦਮ ਰਸਤਾ ਬਹੁਤ ਲੰਬਾ ਵਾਟ ਬੜੀ ਲੰਬੇਰੀ ਇਹ ਵੀ ਵੀ 33 ਸਾਲ ਤੋਂ ਗੁਰਦੁਆਰੇ ਆਣ ਵਾਲੇ ਕਦੀ ਅੰਦਾਜ਼ਾ ਲਾਣਗੇ ਤੇ ਇੰਜ ਜਾਪੇਗਾ ਕਦਮ ਇੱਕ ਵੀ ਨਹੀਂ ਚੱਲੇਗਾ ਤੇ ਵਾਟ ਬੜੀ ਲੰਬੇਰੀ ਹੈ ਬਹੁਤ ਲੰਬੇਰੀ ਤੇ ਇਤਨੀ ਉੱਪਰ ਲੰਘ ਗਈ ਏ ਤੇ ਕਦਮ ਇੱਕ ਨਹੀਂ ਚੱਲੇ ਤੇ ਬਾਕੀ ਰਸਤਾ ਕਿਵੇਂ ਤੈ ਕਰੋਗੇ ਕਦੋਂ ਤੈ ਕਰੋਗੇ ਇਹ ਜ਼ਿੰਦਗੀ ਤੇ ਗਈ ਫਿਰ ਇਹ ਜਨਮ ਤੇ ਗਿਆ ਨਹੀਂ ਸੁਚੇਤ ਹੋ ਸਾਵਧਾਨ ਹੋ ਇਸ ਮਾਰਗ ਨੂੰ ਤੈ ਕਰਨਾ ਹੈ ਲੋਕ ਲੱਜਾਂ ਨੂੰ ਇੱਕ ਪਾਸੇ ਰੱਖਣਾ ਹੈ ਜਗਤ ਕੀ ਆਖੇਗਾ ਇਹ ਨਹੀਂ ਸੋਚਣਾ ਗੁਰੂ ਨੇ ਕੀ ਆਖਣਾ ਹੈ ਇਹ ਸੋਚਣਾ ਹੈ ਜਗਤ ਨੇ ਨਿੰਦਾ ਕਰਨੀ ਹੈ ਇਹ ਨਹੀਂ ਸੋਚਣਾ ਗੁਰੂ ਨੇ ਗਲਵਕੜੀ ਚ ਲੈਣਾ ਹੈ ਇਹ ਸੋਚਣਾ ਹੈ ਜਗਤ ਨੇ ਅਪਜਸ਼ ਕਰਨਾ ਜਾਂ ਮਜ਼ਾਕ ਉਡਾਣਾ ਇਹ ਨਹੀਂ ਸੋਚਣਾ ਗੁਰੂ ਨੇ ਸ਼ਾਬਾਸ਼ ਦੇਣੀ ਹੈ ਇਹ ਸੋਚਣਾ ਅਗਰੇ ਸੋਚਣੀ ਇੱਥੇ ਆ ਗਈ ਆਇਆ ਸਫਲ ਹੈ ਮੈਂ ਫਿਰ ਅਰਜ਼ ਕਰਾਂ ਇਹ ਦੋ ਬਚਨ ਇਸ ਇਸਲਾਮ ਦੇ ਬਾਨੀ ਦੇ ਵੀ ਬੜੇ ਕੀਮਤੀ ਨੇ ਉਹ ਕਹਿੰਦਾ ਹੈ ਮਨੁੱਖ ਮੰਗਣਾ ਤੇ ਰਹਿ ਹੱਕ ਤੇਰਾ ਹੱਕ ਹੈ ਕਿਉਂ ਛੋੜਦਾ ਹੈ ਮੰਨ ਲੈ ਜ਼ਮੀਨ ਨੂੰ ਕਹਿ ਤੂੰ ਫਲ ਕਿਉਂ ਨਹੀਂ ਦਿੰਦਾ ਚਾਹੀਦਾ ਹੈ ਪਰ ਦੇਣਾ ਤੇਰਾ ਫਰਜ਼ ਹੈ ਬੀਜ ਤੂੰ ਕਿਉਂ ਨਹੀਂ ਬੋਇਆ ਗੁਰੂ ਕੋਲ ਲੰਬੀ ਚੋੜੀ ਲਿਸਟ ਰਖਛੜ ਦਿਆ ਐ ਗੁਰੂ ਤੂੰ ਐ ਵੀ ਕਰ ਐ ਵੀ ਕਰ ਐ ਗੱਲ ਵੀ ਮੰਨ ਐ ਗੱਲ ਵੀ ਮੰਨ ਮੇਰੀ ਐ ਗੱਲ ਵੀ ਮੰਨ ਮੇਰੀ ਐ ਅਰਦਾਸ ਹੈ ਮੇਰੀ ਇਹ ਅਰਦਾਸ ਹੈ ਹੱਦ ਹੋ ਗਈ ਹਜ਼ਾਰਾਂ ਗੱਲਾਂ ਤੂੰ ਆਪਣੀਆਂ ਗੁਰੂ ਕੋਲ ਮੰਵਾਣਾ ਚਾਹੁੰਦਾ ਤੇ ਗੁਰੂ ਦੀ ਇੱਕ ਗੱਲ ਵੀ ਨਹੀਂ ਮੰਨਣਾ ਚਾਹੁੰਦਾ ਤੂੰ ਇਹ ਕਿਸ ਤਰ੍ਹਾਂ ਗੱਲ ਬਣਾਏਗੀ ਮੈਂ ਅਰਜ਼ ਕਰਾਂ ਗੁਰੂ ਦੀ ਇੱਕ ਗੱਲ ਮੰਨਣੀ ਬਹੁਤ ਔਖੀ ਹੈ ਤੇ ਗੁਰੂ ਵਾਸਤੇ ਬਹੁਤ ਸੌਖਾ ਹੈ ਸਾਡੀਆਂ ਲੱਖਾਂ ਗੱਲਾਂ ਮੰਨ ਲੈਣਾ ਬਹੁਤ ਸੌਖਾ ਕੋਈ ਬਹੁਤ ਔਖਿਆ ਹੀ ਨਹੀਂ ਹੈ ਗੁਰੂ ਨੂੰ ਉਹਨੇ ਮਿੰਟਾਂ ਚ ਮੰਨ ਲੈਣੀ ਪਰ ਬੜੀ ਔਖੀ ਗੱਲ ਹੈ ਗੁਰੂ ਦੀ ਇੱਕ ਗੱਲ ਮੰਨ ਲੈ ਤੇ ਤੁਸੀਂ ਆਖੋਗੇ ਗੁਰੂ ਦੀ ਇੱਕ ਗੱਲ ਕੀ ਹੈ ਬਸ ਗੁਰੂ ਦਾ ਬਣ ਜਾਣਾ ਗੁਰੂ ਦੀ ਇੱਕ ਗੱਲ ਹੈ ਔਰ ਕੋਈ ਗੱਲ ਨਹੀਂ ਗੁਰਦੇ ਤੇ ਗੁਰੂ ਦੀ ਬਾਣੀ ਕਿਸ ਦੇ ਮਦਦਗਾਰ ਨੇ ਸਹਾਇਕ ਨੇ ਅਗਰ ਕੋਈ ਨਦੀ ਸਮੁੰਦਰ ਤੱਕ ਨਹੀਂ ਪਹੁੰਚ ਸਕੇ ਤਾਂ ਜ਼ਰੂਰ ਕੋਈ ਕਾਰਨ ਹੋਵੇਗਾ ਰਸਤੇ 'ਚ ਮਰੂਥਲ ਆ ਗਿਆ ਹੋਣਾ ਹੈ ਪਿੱਛੇ ਪਾਣੀ ਦਾ ਵੇਗ ਘਟ ਗਿਆ ਹੋਣਾ ਹੈ ਤਦ ਇਹ ਨਦੀ ਇਹ ਸਰਿਤਾ ਸਾਗਰ ਤੱਕ ਨਹੀਂ ਪਹੁੰਚ ਸਕੇ ਕੋਈ ਬੀਜ ਫਲ ਤੱਕ ਨਹੀਂ ਅਪੜ ਸਕਿਆ ਤਾਂ ਜ਼ਰੂਰੀ ਧਰਤੀ ਮਾਕੂਲ ਨਹੀਂ ਹੋਵੇਗੀ ਵਕਤ ਸਿਰ ਪਾਣੀ ਨਹੀਂ ਮਿਲੇ ਆਉਣਾ ਢੰਗ ਦੀ ਖਾਦ ਨਹੀਂ ਪਾਈ ਗਈ ਹੋਣੀ ਕੁਛ ਨਾ ਕੁਛ ਤੇ ਕਾਰਨ ਹੈ ਤੋ ਮੈਂ ਅਰਜ਼ ਕਰਾਂ ਮਨੁੱਖ ਇੱਕ ਬੀਜ ਹੈ ਔਰ ਇਸ ਬੀਜ ਦੇ ਅੰਦਰ ਪ੍ਰਮਾਤਮਾ ਹੋਣ ਦੀ ਸੰਭਾਵਨਾ ਛੁਪੀ ਹੋਈ ਹੈ ਪਰਮਾਤਮਾ ਫਲ ਹੈ ਇਸ ਮਨੁੱਖੀ ਬੀਜ ਦਾ ਅਗਰ ਇਹ ਬੀਜ ਪਰਮਾਤਮਾ ਤੱਕ ਨਹੀਂ ਪਹੁੰਚਿਆ ਅਗਰ ਕੋਈ ਮਨੁੱਖ ਅਕਾਲ ਪੁਰਖ ਤੱਕ ਨਹੀਂ ਪਹੁੰਚਿਆ ਤਾਂ ਸਮਝ ਲਓ ਬੀਜ ਅਜਾਈ ਚਲਾ ਗਿਆ ਬੀਜ ਵਿਅਰਥ ਚਲਾ ਗਿਆ ਇਹ ਬੀਜ ਫਲ ਤੱਕ ਕਿਉਂ ਨਹੀਂ ਪਹੁੰਚਿਆ ਜਿਹੜੇ ਕਾਰਨ ਗੁਰੂ ਨਾਨਕ ਨੇ ਲੱਭੇ ਨੇ ਜਗਤ ਗੁਰੂ ਬਾਬੇ ਨੇ ਉਹ ਮੈਂ ਤੁਹਾਡੇ ਸਾਹਮਣੇ ਰੱਖਣੇ ਨੇ ਤੇ 3 ਵਜੇ ਸਮਾਪਤੀ ਕਰ ਦੇਣੀ ਹੈ ਕਿ ਅਹਿਸਾਸ ਹੋ ਸਕੇ ਕਿ ਬੀਜ ਫਲ ਤੱਕ ਕਿਉਂ ਨਹੀਂ ਪਹੁੰਚਿਆ ਗੁਰਦਾਰੇ ਆਣਾ ਕੋਈ ਮਨੋਰੰਜਨ ਨਹੀਂ ਹੈ ਗੁਰਦਾਰੇ ਆਣਾ ਕੋਈ ਮੇਲਾ ਨਹੀਂ ਹੈ ਮੇਲੇ ਦੁਨੀਆ ਮਨਾਉਂਦੀ ਹੈ ਮੇਲੇ ਸੰਸਾਰ ਦੇ ਵਿੱਚ ਮਨਾਏ ਜਾਂਦੇ ਨੇ ਗੁਰੂ ਨੇ ਸਾਨੂੰ ਜੋੜ ਮੇਲਾ ਦਿੱਤਾ ਹੈ ਜੋੜ ਮੇਲਾ ਸੁਰਤ ਸ਼ਬਦ ਨਾਲ ਜੁੜ ਗਈ ਤੇ ਮੇਲਾ ਸਿੱਖ ਗੁਰੂ ਨਾਲ ਜੁੜ ਗਿਆ ਮੇਲਾ ਟੁੱਟਿਆ ਆਿਆਂ ਦੇ ਮੇਲੇ ਨਹੀਂ ਹੁੰਦੇ ਜੁੜੇ ਹੋਿਆਂ ਦੇ ਮੇਲੇ ਹਜ਼ਾਰ ਬੰਦਾ ਬੈਠਾ ਤੇ ਇੱਕ ਦੂਜੇ ਨਾਲ ਜੁੜਿਆ ਹੋਈ ਨਹੀਂ ਕਾਦਾ ਮੇਲਾ ਟੁੱਟਿਆ ਆਇਆਂ ਦੇ ਮੇਲੇ ਨਹੀਂ ਹੁੰਦੇ ਕਦੀ ਬਹੁਤ ਮੁਤਾਲਾ ਕਰਨਾ ਸਤਿਗੁਰ ਨੇ ਸਿਰਫ ਮੇਲਾ ਨਹੀਂ ਆਖਿਆ ਮੇਲਿਆਂ ਦਾ ਦੇਸ਼ ਹੈ ਹਿੰਦੁਸਤਾਨ ਜੈਨ ਧਰਮ ਦੇ ਮੇਲੇ ਨੇ ਸਨਾਤਨ ਧਰਮ ਦੇ ਮੇਲੇ ਤੇ ਨੇ ਮੁਸਲਮਾਨਾਂ ਦੇ ਮੇਲੇ ਨੇ ਇਸਾਈਆਂ ਦੇ ਮੇਲੇ ਨੇ ਬੋਧੀਆਂ ਦੇ ਮੇਲੇ ਨੇ ਗਰਸ ਕੇ ਵਕ ਵਕ ਫਿਰਕਿਆਂ ਦੇ ਅਨੰਤ ਮੇਲੇ ਨੇ ਗੁਰੂ ਨੇ ਸਾਨੂੰ ਮੇਲਾ ਨਹੀਂ ਦਿੱਤਾ ਜੋੜ ਮੇਲਾ ਮੇਲੇ ਤੇ ਟੁੱਟਿਆ ਆਇਆਂ ਦੇ ਵੀ ਹੁੰਦੇ ਨੇ ਜਿਹੜੇ ਟੁੱਟੇ ਹੋਏ ਨੇ ਖਿਮਾ ਕਰਨ ਨੂੰ ਮੇਲਾ ਕਹਿਣਾ ਮੇਲੇ ਨੂੰ ਧੋਖਾ ਦੇਣਾ ਹੈ ਮੇਲ ਮਿਲਾਪ ਤੋਂ ਮੇਲੇ ਦਾ ਜਨਮ ਹੈ ਜਿੱਥੇ ਜੋੜ ਹੀ ਕੋਈ ਨਹੀਂ ਉੱਥੇ ਮੇਲਾ ਕਾਦਾ ਭਗਤ ਕਬੀਰ ਦਾ ਇੱਕ ਸ਼ਲੋਕ ਮੈਨੂੰ ਚੇਤੇ ਆਇਆ ਸ਼ਿਵਰਾਤਰੀ ਦਾ ਦਿਨ ਸੀ ਤੇ ਬਨਾਰਸ ਸ਼ਿਵਾਂ ਦੀ ਨਗਰੀ ਬੜੀ ਭੀੜ ਲੋਕੀ ਦੂਰ ਦੂਰ ਤੋਂ ਆਏ ਬੜਾ ਇਕੱਠ ਤੇ ਕਬੀਰ ਦੇ ਸ਼ਿਸ਼ੇ ਕਹਿਣ ਲਗੇ ਭਗਤ ਜੀ ਆਪਾਂ ਚੱਲੀਏ ਮੇਲਾ ਦੇਖਣ ਮੇਲਾ ਮੂਲ ਵਿਚਾਰ ਤੋਂ ਇੱਕ ਪਾਸੇ ਹੋ ਕੇ ਮੈਂ ਜਿਹੜਾ ਤੁਹਾਡੇ 1 ਮਿੰਟ ਲੈ ਰਿਹਾ ਮੈਂ ਇਸ ਵਾਸਤੇ ਕਿ ਗੁਰਦੁਆਰੇ ਆਣਾ ਮਨੋਰੰਜਨ ਨਾ ਸਮਝਣਾ ਗੁਰਦੁਆਰੇ ਆਉਣਾ ਮੇਲਾ ਵੀ ਨਾ ਸਮਝਣਾ ਇੱਥੇ ਵਕਤ ਪਾਸ ਨਹੀਂ ਕਰਨਾ ਵਕਤ ਸਫਲ ਕਰਨਾ ਜ਼ਿੰਦਗੀ ਪਾਸ ਨਹੀਂ ਕਰਨੀ ਹੈ ਜ਼ਿੰਦਗੀ ਸਫਲ ਕਰਨੀ ਹੈ ਸਮਾਂ ਪਾਸ ਨਹੀਂ ਕਰਨਾ ਸਮਾਂ ਸਫਲ ਕਰਨਾ ਸਮਾਂ ਪਾਸ ਕਰਕੇ ਤੇ ਸਾਰੇ ਹੀ ਚਲੇ ਜਾਂਦੇ ਸਮੇ ਨੂੰ ਸਫਲ ਕੋਈ ਕੋਈ ਕਰਦਾ ਹੈ ਤੇ ਸਮੇ ਤੋਂ ਕੀਮਤੀ ਹੋਰ ਕੁਝ ਵੀ ਨਹੀਂ ਤੇ ਸਮਾਂ ਹੀ ਪਾਸ ਕਰ ਛੱਡिए ਨਹੀਂ ਇਹਨੂੰ ਸਫਲ ਕਰਨਾ ਹੈ ਜ਼ਿੰਦਗੀ ਤੋਂ ਕੀਮਤੀ ਹੋਰ ਕੁਝ ਵੀ ਨਹੀਂ ਤੇ ਇਹਨੂੰ ਐਵੇਂ ਹੀ ਗਵਾ ਛੱਡਿਏ ਨਹੀਂ ਇਹਨੂੰ ਸਫਲ ਕਰਨਾ ਹੈ ਚਲੋ ਭਗਤ ਜੀ ਮੇਲਾ ਦੇਖਣ ਚੱਲੀਏ ਕਬੀਰ ਚੱਲ ਪਏ ਕਿਧਰੇ ਪਹਿਲਵਾਨਾਂ ਦੇ ਦੰਗਲ ਸਨ ਕਿਧਰੇ ਕਟ ਪੁਤਲੀਆਂ ਦੇ ਨਾਚ ਹੋ ਰਹੇ ਨੇ ਕਿਧਰੇ ਨਿਰਤ ਹੋ ਰਿਹਾ ਹੈ ਕਿਧਰੇ ਰਾਸਧਾਰੀਆਂ ਨੇ ਰਾਸ ਪਾਈ ਹੋਈ ਹੈ ਕਿਧਰੇ ਸੰਗੀਤ ਦੀਆਂ ਧੁਨਾ ਦੇ ਥੇ ਤਰ੍ਹਾਂ ਤਰ੍ਹਾਂ ਦੇ ਨਿਰਤ ਹੋ ਰਹੇ ਨੇ ਕੋਈ ਪਹਿਲਵਾਨ ਆਪਣੇ ਜਿਸਮਾਨੀ فن ਦਾ ਮੁਜ਼ਾਹਿਰਾ ਪੇਸ਼ ਕਰ ਰਿਹਾ ਹੈ ਗਰਸ ਕੇ ਤਰ੍ਹਾਂ ਤਰ੍ਹਾਂ ਦੇ ਕੋਲ ਤੱਕ ਕਬੀਰ ਚੱਲਦੇ ਗਏ ਚੱਲਦੇ ਗਏ ਸਿਸ਼ ਸੋਚਦੇ ਨੇ ਆਏ ਆਪਾਂ ਮੇਲੇ ਦੇ ਚਾਂ ਤੇ ਕਬੀਰ ਰੁਕਦਾ ਹੀ ਨਹੀਂ ਕਿਧਰੇ ਕਟ ਪੁਤਲੀਆਂ ਦਾ ਨਾਚ ਹੋ ਰਿਹਾ ਲੰਘ ਗਿਆ ਹੈ ਪਹਿਲਵਾਨਾਂ ਦਾ ਦੰਗਲ ਹੈ ਲੰਘ ਗਿਆ ਰੁਕਦਾ ਹੀ ਨਹੀਂ ਸ਼ੇਨਾਈਆਂ ਵੱਜ ਰਹੀਆਂ ਨਰਸਿੰਗੇ ਵੱਜ ਰਹੇ ਨੇ ਪਨੇਰੀਆਂ ਵੱਜ ਰਹੀਆਂ ਨੇ ਨਗਾਰੇ ਵੱਜ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਨਿਰਤ ਹੋ ਰਹੇ ਨੇ ਕਬੀਰ ਰੁਕਦਾ ਹੀ ਨਹੀਂ ਅੱਗੇ ਲੰਘੇ ਹੋਰ ਅੱਗੇ ਲੰਘੇ ਰਾਸ ਪੈ ਰਹੀਏ ਬੜੀ ਸੋਹਣੀ ਰੁਕਦਾ ਹੀ ਨਹੀਂ ਤੇ ਕਬੀਰ ਦੇ ਚੇਲੇ ਹੈਰਾਨ ਹੋ ਗਏ ਬੇ ਫਜ਼ੂਲ ਆਇਆ ਇਹ ਰੁਕਦਾ ਤੇ ਹੈ ਨਹੀਂ ਤੇ ਮੇਲਾ ਦੇਖੀ ਤੇ ਰੁਕ ਕੇ ਦੇਖੀ ਇਹਦੀ ਚੱਲ ਰਹੀ ਹੈ ਚੱਲ ਰਹੀ ਹੈ भीड़ भाड़ तो लंग के कबीर पहुंचे गंगा दे तट ते इक मनुख बैठा राम दी धुन विच मस्त ओदे को लजा बैठे ते चेले कहणा भगत जी आपा मेला देखना है ते कबीर कहन लगे बिल्कुल आपा मेले च ही बैठे ਮੇਲਾ ਤੇ ਪਿੱਛੇ ਰਹਿ ਗਿਆ ਕਬੀਰ ਕਹਿੰਦੇ ਮੇਲਾ ਨਹੀਂ ਉਤੇ ਕੌਤਕ ਸੀ ਉਤੇ ਟੁੱਟੇ ਹੋਏ ਮਨੁੱਖਾਂ ਦਾ ਇਕੱਠ ਸੀ ਕਬੀਰ ਜੈ ਜੈ ਹਾਂ ਫਿਰਾਂ ਕੌਤਕ ਠਾਏ ਠਾਏ ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਈ ਮੇਲਾ ਇੱਥੇ ਹੀ ਹੈ ਜਿਹਦੀ ਸੁਰਤ ਰਾਮ ਨਾਲ ਜੁੜੀ ਹੋਈ ਹੈ ਇੱਥੇ ਮੇਲਾ ਵੇਖੋ ਬਾਕੀ ਤੇ ਸਭ ਉਜਾੜ ਹੈ ਟੁੱਟੇ ਹੋਣਾਂ ਦੇ ਕੋਈ ਮੇਲੇ ਆਉਂਦੇ ਨਹੀਂ ਜੁੜਿਆ ਹੋਇਆਂ ਦੇ ਨੇਲੇ ਹੁੰਦੇ ਨੇ ਸੁਰਤ ਸ਼ਬਦ ਨਾਲ ਜੁੜ ਗਈ ਜੋੜ ਮੇਲਾ ਸਿੱਖ ਗੁਰੂ ਨਾਲ ਜੁੜ ਗਿਆ ਜੋੜ ਮੇਲਾ ਸਿੱਖ ਸਿੱਖ ਨਾਲ ਜੁੜ ਗਿਆ ਜੋੜ ਮੇਲਾ ਗੁਸਤਾਖੀ maaf ਸੁਰਤ ਸ਼ਬਦ ਨਾਲ ਨਹੀਂ ਜੁੜੀ ਸਿੱਖ ਸਿੱਖ ਨਾਲ ਨਹੀਂ ਜੁੜਿਆ ਕੋਈ ਮੇਲਾ ਨਹੀਂ ਟੁੱਟਿਆ ਹੋਇਆਂ ਦੇ ਮੇਲੇ ਨਹੀਂ ਹੁੰਦੇ ਜੁੜੇ ਹੋਇਆਂ ਦੇ ਮੇਲੇ ਹੁੰਦੇ ਗੁਰਦੇਵ ਨੇ ਸਾਨੂੰ ਜੋੜ ਮੇਲਾ ਬਖਸ਼ਿਆ ਤੇ ਮੈਂ ਸਮਝਦਾ ਇਹ ਜੋੜ ਮੇਲਾ ਤੇ ਕਿਸੇ ਇੱਕਦ ਨੂੰ ਨਸੀਬ ਹੁੰਦਾ ਹੈ ਬਾਕੀ ਤੇ ਕੌਤਕ ਠਾਏ ਠਾਏ ਇਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਈ ਮੁਖਤਸਰ ਮੈਂ ਅਰਜ਼ ਕਰਾਂ ਮਨੁੱਖ ਇੱਕ ਬੀਜ ਹੈ ਇਸ ਬੀਜ ਦਾ ਫਲ ਕੀ ਹੈ ਪ੍ਰਮਾਤਮਾ ਅਕਾਲ ਪੁਰਖ ਗੁਰੂ ਸਿੱਖ ਨਹੀਂ ਤੇ ਗੁਰੂ ਬਣਨਾ ਹੈ ਮਨੁੱਖ ਨਹੀਂ ਤੇ ਗੁਰੂ ਬਣਨਾ ਹੈ ਮੈਂ ਨਹੀਂ ਅਰਜ਼ ਕਰਾਂ ਸਿੱਖ ਗੁਰੂ ਗੁਰੂ ਸਿੱਖ ਹੈ ਨਾ ਨ ਕ ਭੇਦ ਨਾ ਭਾਈ ਬੀਜ ਨਹੀਂ ਤੇ ਫਲ ਹੋਣਾ ਹੈ ਤੋ ਮਨੁਖ ਇਕ ਬੀਜ ਹੈ ਮਨੁਖ ਦੀ ਲੰਬੀ ਚੌੜੀ ਵਜਾਹਤ ਤੇ ਮੈਂ ਫਿਰ ਕਿਸੇ ਵਕਤ ਕਰਾਂਗਾ ਪਰ ਇਸ ਵਕਤ ਇਤਨਾ ਹੀ ਮਨੁਖ ਇਕ ਬੀਜ ਹੈ ਇਹ ਬੀਜ ਫਲ ਤੱਕ ਕਿਉਂ ਨਹੀਂ ਅਪੜਿਆ ਗੁਰੂ ਨਾਨਕ ਦੇਵ ਜੀ ਕਹਿੰਦੇ ਬੀਜ ਦਲਿਆ ਗਿਆ ਦੁਫਾੜ ਹੋ ਗਿਆ ਬੀਜ ਪਤ ਲੈ ਗਏ ਅਬ ਕਿਉਂ ਉਗਵੇ ਦਾਲ ਬੀਜ ਨੂੰ ਦਲ ਦਿਓ ਦਾਲ ਬਣ ਗਈ ਹੋਰ ਜ਼ਿਆਦਾ ਦਲ ਦਿਓ ਦਲੀਆ ਬਣ ਗਿਆ ਹੋਰ ਜ਼ਿਆਦਾ ਦਲ ਦਿਓ ਆਟਾ ਬਣ ਗਿਆ ਦੁਫਾੜ ਹੋ ਗਿਆ ਦਾਲ ਜ਼ਿਆਦਾ ਫਾੜੀਆਂ ਹੋ ਗਈਆਂ ਦਲੀਆ ਬਿਲਕੁਲ ਰੇਜ਼ਾ ਰੇਜ਼ਾ ਹੋ ਗਿਆ ਆਟਾ ਹੁਣ ਇਹ ਜਿਹੜਾ ਬੀਜ ਤਫਾੜ ਹੋ ਗਿਆ ਨੂੰ ਜ਼ਮੀਨ ਵਿੱਚ ਬੋਕੇ ਵੇਖੋ ਕੋਈ ਜਮਦਾ ਕੁਝ ਪੁੰਗਰਦਾ ਕੁਝ ਵੀ ਨਹੀਂ ਕਿਉਂਕਿ ਦਲੇ ਆ ਗਿਆ ਬੀਜ ਬੀਜ ਫਲ ਤੱਕ ਪਹੁੰਚੇ ਪਹਿਲੀ ਸ਼ਰਤ ਹੈ ਕਿ ਸਾਬਤ ਹੋਵੇ ਜੇ ਇੱਕ ਹੋਏ ਤਾਂ ਉਗਵੇ ਅਸਾ ਦੀਵਾਰ ਪੜ ਛੱਡ ਦੇ ਮੈਂ ਨਹੀਂ ਅਰਜ਼ ਕਰਾਂ ਲੰਬੇ ਚੋੜੇ सिद्धांतिक नुक्ते ते ग्रंथਾਂ ਦੇ ਕੋਈ ਲੋੜ ਨਹੀਂ ਗੁਰਨਾਨੰਦ ਦੀ ਇੱਕ ਪੰਕਤੀ ਚ ਇਤਨੀ ਬਰਕਤ ਹੈ ਕਿ ਸਮਝ ਆ ਜਾਏ ਤੇ ਬੰਦਾ ਰੱਬ ਨਾਲ ਜੁੜ ਸਕਦਾ ਹੈ ਇੱਕ ਪੰਕਤੀ ਚ ਬੜੀ ਬਰਕਤ ਹੈ ਇੱਕ ਪੰਕਤੀ ਚ ਬੜੀ ਗੱਲ ਹੈ ਇੱਕ ਪੰਕਤੀ ਦੇ ਵਿੱਚ ਮੇਰੇ ਪਾਤਸ਼ਾਹ ਨੇ ਸਾਗਰ ਨੂੰ ਉਂਡੇਲ ਕੇ ਰਖ ਦਿੱਤਾ ਇਤਨਾ ਸਿਧਾਂਤ ਵਰਣਨ ਕਰ ਦਿੱਤਾ ਜੇ ਇੱਕ ਹੋਏ ਤਾਂ ਉਗਵੇ ਬੀਜ ਇੱਕ ਹੋਵੇ ਅਗਰ ਬੀਜ ਦੋ ਹੋ ਗਏ ਦੁਫਾੜ ਹੋ ਗਏ ਨਹੀਂ ਜਮੇਗਾ ਨਹੀਂ ਹੋਵੇਗਾ ਚਾਹ ਵਧੀਆ ਖਾਦ ਪਾ ਲੋ ਚੰਗਾ ਪਾਣੀ ਦੇ ਲੋ ਜ਼ਮੀਨ ਕਿੰਨੀ ਵਧੀਆ ਕਿਉਂ ਨਾ ਹੋਵੇ ਪਰ ਜੇ ਬੀਜ ਦਲੇ ਆਇਆ ਹੈ ਗੱਲ ਨਹੀਂ ਬਣੇਗੀ ਤੇ ਮਹਾਰਾਜ ਕਹਿੰਦੇ ਨੇ ਅੱਬ ਕਿਉਂ ਉੱਗਵੇ ਦਾਲ ਐ ਬੰਦੇ ਤੇਰੇ ਕੋਲ ਦਾਲ ਹੈ ਬੀਜ ਕੋਈ ਨਹੀਂ ਸਾਬਤ ਬੀਜ ਨਹੀਂ ਹੈ ਤੇ ਸਾਬਤ ਬੀਜ ਤੋਂ ਮੁਰਾਦ ਮਨ ਸਾਬਤ ਨਹੀਂ ਹੈ ਤੇਰਾ ਟੁਕੜੇ ਟੁਕੜੇ ਮਨ ਦਾਲ ਨਹੀਂ ਹੈ ਤਲਿਆ ਹੈ ਸਾਡਾ ਕਈਆਂ ਦਾ ਤੇ ਆਟਾ ਹੀ ਹੈ ਹਾਲਾਂਕਿ ਸਤਿਗੁਰੂ ਤੇ ਦਾਲ ਹੀ ਕਹਿੰਦੇ ਪੈਨੇ ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਇੱਥੇ ਹੋਵੇਗਾ ਇੰਨੇ ਮਹਿਰਜ਼ ਕਰਦੇ ਇੱਕ ਨਿੱਕਾ ਜਿਹਾ ਬਾਕੀ ਨਹੀਂ ਹੈ ਬਾਜ਼ਾਰ ਦੇ ਚ ਹੋਵੇਗਾ ਪਰਿਵਾਰ ਦੇ ਚ ਹੋਵੇਗਾ ਕਿਸੇ ਕੰਮ-ਧੰਦੇ ਚ ਹੋਵੇਗਾ ਕਿਧਰੇ ਹੋਵੇਗਾ ਮਨ ਦਾ ਇੱਕ ਨਿੱਕਾ ਜਿਹਾ ਰੇਜ਼ਾ ਇੱਥੇ ਹੋਵੇਗਾ ਪੜਨਾ ਕਦੀ ਮਨ ਨੂੰ ਤੇ ਮਨ ਸਾਬਤ ਹੀ ਨਹੀਂ ਤੇ ਕੀ ਇਹ ਕੁਛ ਵੀ ਨਹੀਂ ਭਗਤ ਕਬੀਰ ਕਹਿੰਦੇ ਨਾ ਜਾਂ ਕੋ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾ ਹੈ ਬੜੀ ਕੀਮਤੀ ਬੰਤੀ ਉਹਨੂੰ ਰੱਬ ਕਿੱਥੇ ਜਿਹਦੇ ਕੋਲ ਵੀ ਜੀ ਸਾਬਤ ਕੋਈ ਨਹੀਂ ਮਹੰਮਦ ਸਾਹਿਬ ਦਾ ਇੱਕ ਕੌਲ ਮੈਨੂੰ ਚੇਤੇ ਆਇਆ ਦੁਹਰਾ ਦਿਆਂ ਉਹ ਕਹਿੰਦੇ ਨਾ اے ਬੰਦੇ ਮੰਗਣਾ ਤੇਰਾ ਹੱਕ ਹੈ ਦੇਣਾ ਤੇਰਾ ਫਰਜ਼ ਹੈ ਤੂੰ ਹੱਕ ਮੰਗਦਾ ਹੈ ਤੂੰ ਆਪਣੀ ਫਰਜ਼ ਦੀ ਅਦਾਇਗੀ ਕਿਉਂ ਨਹੀਂ ਕਰਦਾ? ਧਰਤੀ ਕੋਲ ਫਲ ਮੰਗਣਾ ਤੇਰਾ ਹੱਕ ਹੈ। ਜ਼ਰੂਰ ਮੰਗ। ਪਰ ਬੀਜ ਬੋਣਾ ਤੇਰਾ ਫਰਜ਼ ਹੈ। ਬੀਜ ਤੂੰ ਬੋਇਆ ਨਹੀਂ। ਫਰਜ਼ ਦੀ ਤੂੰ ਪੂਰਤੀ ਨਹੀਂ ਕੀਤੀ। ਕੀ ਹੱਕ ਮੰਗਦਾ ਹੈ? ਫਜ਼ੂਲ ਹੈ। ਮੈਂ ਫਿਰ ਅਰਜ਼ ਕਰਾਂ ਕਿ ਦੋ ਬਚਨ ਇਸ ਇਸਲਾਮ ਦੇ ਬਾਨੀ ਦੇ ਵੀ ਬੜੇ ਕੀਮਤੀ ਨੇ। ਉਹ ਕਹਿੰਦਾ ਹੈ ਮਨੁੱਖ ਮੰਗਣਾ ਤੇਰਾ ਹੱਕ ਹੈ। ਤੇਰਾ ਹੱਕ ਕਿਉਂ ਛੋੜਦਾ ਹੈ ਮਨ ਨੇ ਜ਼ਮੀਨ ਨੂੰ ਕਹੇ ਤੂੰ ਫਲ ਕਿਉਂ ਨਹੀਂ ਦਿੰਦਾ ਚਾਹੀਦਾ ਨੇ ਪਰ ਦੇਣਾ ਤੇਰਾ ਫਰਜ਼ ਹੈ ਬੀਜ ਤੂੰ ਕਿਉਂ ਨਹੀਂ ਬੋਇਆ ਗੁਰੂ ਕੋਲ ਲੰਬੀ ਚੋੜੀ ਲਿਸਟ ਰਖ ਛੜ ਦਿਆ ਐ ਗੁਰੂ ਤੂੰ ਐ ਵੀ ਕਰ ਐ ਵੀ ਕਰ ਐ ਗੱਲ ਵੀ ਮੰਨ ਐ ਗੱਲ ਵੀ ਮੰਨ ਮੇਰੀ ਐ ਗੱਲ ਵੀ ਮੰਨ ਮੇਰੀ ਐ ਅਰਦਾਸ ਹੈ ਮੇਰੀ ਇਹ ਅਰਦਾਸ ਹੈ ਹੱਦ ਹੋ ਗਈ ਹਜ਼ਾਰਾਂ ਗੱਲਾਂ ਤੂੰ ਆਪਣੀਆਂ ਗੁਰੂ ਕੋਲ ਮਨਵਾਣਾ ਚਾਹੁੰਦਾ ਤੇ ਗੁਰੂ ਦੀ ਇੱਕ ਗੱਲ ਵੀ ਨਹੀਂ ਮੰਨਣਾ ਚਾਹੁੰਦਾ ਇਕ ਇਸ ਤਰ੍ਹਾਂ ਗੱਲ ਬਣਾਈ ਮੈਂ ਅਰਜ਼ ਕਰਾਂ ਗੁਰੂ ਦੀ ਇੱਕ ਗੱਲ ਮੰਨਣੀ ਬਹੁਤ ਔਖੀ ਹੈ ਤੇ ਗੁਰੂ ਵਾਸਤੇ ਬਹੁਤ ਸੌਖਾ ਹੈ ਸਾਡੀਆਂ ਲੱਖਾਂ ਗੱਲਾਂ ਮੰਨ ਲੈਣਾ ਬਹੁਤ ਸੌਖਾ ਕੋਈ ਬਹੁਤ ਔਖਿਆ ਹੀ ਨਹੀਂ ਹੈ ਗੁਰੂ ਨੂੰ ਉਹਨੇ ਮਿੰਟਾ ਚ ਮੰਨ ਲੈਣੀ ਪਰ ਬੜੀ ਔਖੀ ਗੱਲ ਹੈ ਗੁਰੂ ਦੀ ਇੱਕ ਗੱਲ ਮੰਨ ਲੈ ਤੇ ਤੁਸੀਂ ਆਖੋਗੇ ਗੁਰੂ ਦੀ ਇੱਕ ਗੱਲ ਕੀ ਹੈ ਬਸ ਗੁਰੂ ਦਾ ਬਣ ਜਾਣਾ ਗੁਰੂ ਦੀ ਇੱਕ ਗੱਲ ਔਰ ਕੋਈ ਗੱਲ ਨਹੀਂ ਇੱਕ ਗੱਲ ਹੈ ਤੂੰ ਗੁਰੂ ਦਾ ਬਣ ਜਾ ਤੇ ਤੁਸੀਂ ਆਖੋਗੇ ਗੁਰੂ ਦਾ ਕਿਵੇਂ ਬਣਿੰਦਾ ਹੈ ਤੂੰ ਸੜੇ ਦੇਸ਼ ਦੇ ਪ੍ਰਸਿੱਧ ਆਲਮ ਕਹਿੰਦੇ ਨੇ ਸਜਾਤੀ ਮੇਲ ਹੁੰਦਾ ਹੈ ਵਜਾਤੀ ਮੇਲ ਨਹੀਂ ਹੁੰਦਾ ਗੁਰੂ ਦੇ ਬਣ ਜਾਈਏ ਗੁਰੂ ਨਾਲ ਕਿਵੇਂ ਮਿਲਾਪ ਹੋਵੇਗਾ ਦੁੱਧ ਦਾ ਦੁੱਧ ਨਾਲ ਮੇਲ ਹੈ ਦੁੱਧ ਦਾ ਸ਼ਰਾਬ ਨਾਲ ਮੇਲ ਨਹੀਂ ਹੈ ਰੋਸ਼ਨੀ ਦਾ ਰੋਸ਼ਨੀ ਨਾਲ ਮੇਲ ਹੈ ਰੋਸ਼ਨੀ ਦਾ ਅਧੇਰੇ ਨਾਲ ਕੋਈ ਮੇਲ ਨਹੀਂ ਤੁਸੀਂ ਇਹ ਚਾਹੋ ਕਿ ਇਸ ਗੁਰਦੁਆਰਾ ਹਾਲ ਦੇ ਵਿੱਚ ਇੱਕੋ ਹੀ ਸਮੇਂ 'ਚ ਅੰਧੇਰੇ ਨੂੰ ਵੀ ਰੱਖਣਾ ਹੈ ਤੇ ਪ੍ਰਕਾਸ਼ ਨੂੰ ਵੀ ਰੱਖਣਾ ਹੈ ਮੁਸ਼ਕਿਲ ਹੈ ਨਹੀਂ ਰਹਿ ਸਕਣਗੇ ਜਾਂ ਅੰਧਕਾਰ ਰਹੇਗਾ ਜਾਂ ਪ੍ਰਕਾਸ਼ ਰਹੇਗਾ ਦੋ ਚੀਜ਼ਾਂ ਨਹੀਂ ਰਹਦੀਆਂ ਇਕੱਠੀਆਂ ਇੱਕ ਸਮੇਂ 'ਚ ਗੁਰਨਾਮਿਕ ਦਾ ਫੈਸਲਾ ਹੈ ਕਿ ਵਸਤੂ ਅੰਦਰ ਵਸਤ ਸਮਾਵੇ ਦੂਜੀ ਹੋਵੇ ਪਾਸ ਦੋ ਜੀ ਨੂੰ ਇੱਕ ਪਾਸੇ ਕਰ ਦੇ। ਪਾਂਡੇ ਚ ਦੁੱਧ ਪਿਆ ਉਹਦੇ ਚ ਸ਼ਰਾਬ ਪਾਣੀ ਹੈ ਦੁੱਧੇ ਕੇ ਪਾਸੇ ਕਰੋ। ਪਾਂਡੇ ਵਿੱਚ ਜ਼ਹਿਰ ਪਿਆ ਇੱਕ ਪਾਸੇ ਕਰੋ ਫਿਰ ਅੰਮ੍ਰਿਤ ਪੈਗਾ। ਦੋ ਵਿਪਰੀਤ ਚੀਜ਼ਾਂ ਇੱਕ ਥਾਂ ਤੇ ਨਹੀਂ ਸਮਾ ਸਕਦੀ। ਵਿਜਾਤੀ ਮੇਲ ਨਹੀਂ ਹੁੰਦਾ ਸਜਾਤੀ ਮੇਲ ਹੁੰਦਾ ਹੈ। ਰਿਸ਼ੀ ਕੇਸ਼ ਦੇ ਚ ਸਤਿਗੁਰ ਦੇ ਇਸ ਸਿਧਾਂਤਿਕ ਨੁਕਤੇ ਦੀ ਮੈਂ ਵਿਚਾਰ ਕਰ ਰਿਹਾ ਸੀ। ਮਨਕੁਣ ਸਾਹਿਬ ਯਾਤਰਾ ਤੇ ਜਾ ਰਹੇ ਸੀ ਤੇ ਇੱਕ ਉੱਗਾ ਦਾਰਸ਼ਨਿਕ ਅਣ ਮੱਥੇ ਟਕਰਿਆ ਮੈਨੂੰ ਕਹਿਣ ਲਗਾ ਮਸਕਿਨ ਜੀ ਯਾਤਰਾ ਤੋਂ ਪਹਿਲੇ ਇੱਕ ਗੱਲ ਨਿਖੇੜੀ ਜਾ ਤੁਸੀਂ ਜੋ ਕੱਲ ਕੇ ਵਸਤੂ ਅੰਦਰ ਵਸਤ ਸਮਾਵੇ ਦੂਜੀ ਹੋਵੇ ਪਾਸ ਦੂਜੀ ਇੱਕ ਪਾਸੇ ਹੋਵੇ ਤਾਂ ਪਹੇਲੀ ਨੂੰ ਥਾਂ ਮਿਲਦੀ ਹੈ ਕਿ ਮੈਂ ਕਦੀ ਸੋਚ ਵੀ ਨਹੀਂ ਸਕਦਾ ਸੀ ਉਹ ਇਸ ਢੰਗ ਦੇ ਕੁਝ ਪ੍ਰਤੱਖ ਪ੍ਰਮਾਣ ਰੱਖੇਗਾ ਮੇਰੇ ਸਾਹਮਣੇ ਮੈਨੂੰ ਕਹਿਣ ਲੱਗਾ ਜੇ ਮੈਂ ਵਿਜਾਤੀ ਮੇਲ ਦਿਖਾ ਦੇਵਾਂ ਤੇ ਫਿਰ ਵਿਜਾਤੀ ਮੇਲ ਇੱਕੋ ਹੀ ਥਾਂ ਤੇ ਤਾਂ ਗੁਰਨਾਮਿਕ ਦਾ ਇਹ ਮਤ ਹੋ ਸਕਦਾ ਹੈ ਸਿਧਾਂਤ ਨਹੀਂ ਹੈ ਮਤ ਕਹਿੰਦੇ ਨੇ ਮੇਰੀ ਵਿਚਾਰ ਤੇ ਸਿਧਾਂਤ ਕਹਿੰਦੇ ਨੇ ਨਿਚੋੜ ਸਚਾਈ ਮਤ ਨੂੰ ਰੱਦ ਕੀਤਾ ਜਾ ਸਕਦਾ ਹੈ ਮਤ ਦਾ ਖੰਡਨ ਵੀ ਹੋ ਸਕਦਾ ਹੈ ਸਿਧਾਂਤ ਦਾ ਖੰਡਨ ਨਹੀਂ ਹੁੰਦਾ ਮੈਂ ਕਹਾਏ ਮੇਰੀ ਮਤ ਹੈ ਤਾਂ ਮੇਰੀ ਮਤ ਨੂੰ ਕੋਈ ਉੱਚੀ ਮਤ ਵਾਲਾ ਖੰਡਨ ਕਰ ਦੇਗਾ ਮੈਂ ਕਹਾਏ ਮੇਰੇ ਵਿਚਾਰ ਨੇ ਤਾਂ ਮੇਰੇ ਵਿਚਾਰ ਨੂੰ ਕੋਈ ਪਰਵਲ ਵਿਚਾਰ ਵਾਲਾ ਖੰਡਨ ਕਰ ਦੇਗਾ ਰੱਦ ਕਰ ਦੇਗਾ ਮਤ ਰੱਦ ਹੋ ਸਕਦੀ ਹੈ ਸਿਧਾਂਤ ਰੱਦ ਨਹੀਂ ਹੁੰਦਾ ਮੈਨੂੰ ਕਹਿਣ ਲੱਗੇ ਗੁਰੂ ਨਾਨਕ ਦਾ ਮਤ ਹੈ ਸਿਧਾਂਤ ਨਹੀਂ ਹੈ ਔਰੇ ਸਵਾਸ ਤੇ ਮੈਂ ਰੱਦ ਕਰਦਾ ਇਹ ਮਤ ਇਸ ਤੋਂ ਉੱਚੀ ਵਿਚਾਰ ਹੈ ਕਿ ਦੋ ਵਿਪਰੀਤ ਚੀਜ਼ਾਂ ਵੀ ਸਮਾ ਸਕਦੀਆਂ ਇੱਕ ਥਾਂ ਤੇ ਹਿਲ ਗਿਆ ਮੇਰਾ ਹਿਰਦਾ ਮੈਂ ਕਿਹਾ ਬੰਦਾ ਬੜਾ ਸਿਆਣਾ ਬਹੁਤ ਸਿਆਣਾ ਹੈ ਤਾਂ ਮੈਂ ਅਰਜ਼ ਕੀਤੀ ਅੱਛਾ ਦਿਖਾਓ ਭਾਈ ਤਾਂ ਕਹਿਣਾ ਪ੍ਰਤੱਖ ਪ੍ਰਮਾਣ ਦੋ ਵਿਪਰੀਤ ਚੀਜ਼ਾਂ ਇੱਕ ਥਾਂ ਤੇ ਮੈਨੂੰ ਅੱਖਾਂ ਲੱਗੇ ਸਾਹਮਣੇ ਗੁਰਦੁਆਰੇ ਦਾ ਦਰਵਾਜ਼ਾ ਤੁਹਾਨੂੰ ਦਿਖਾਈ ਦੇਂਦਾ ਮੈਨੂੰ ਕਿ ਦਿਖਾਈ ਦੇ ਰਿਹਾ ਹੈ ਅਸੀ ਕੀ ਗੱਲ ਹੈ ਤੇ ਗੁਰਦੁਆਰਾ ਦਾ ਉਹ ਦਰਵਾਜ਼ਾ ਬੜੇ ਸੋਹਣੇ ਢੰਗ ਨਾਲ ਕਿਸੇ ਕਾਰਪੈਂਟਰ ਨੇ ਬਣਾਇਆ ਪੁਰਾਣਾ ਰਾਜ ਮਹਿਲਾਂ ਨੂੰ ਜਿਹੜੇ ਦਰਵਾਜ਼ੇ ਲੱਗਦੇ ਸਨ ਉਸ ਢੰਗ ਨਾਲ ਉਹ ਦਰਵਾਜ਼ਾ ਬਣਾਇਆ ਉਹਦੀ ਖੂਬਸੂਰਤੀ ਨੂੰ ਬਕੈਦਾ ਵਧਾਇਆ ਗਿਆ ਮੈਨੂੰ ਅੱਖ ਲੱਗਾ ਕਾਦਾ ਬਣਿਆ ਮੈਨੂੰ ਕਿ ਲੱਕੜ ਦਾ ਹੀ ਬਣਿਆ ਇਹ ਵੀ ਕੋਈ ਪੁੱਛਣ ਦੀ ਲੋੜ ਹੈ ਤੇ ਮੈਨੂੰ ਆਖਣ ਲੱਗਾ ਇਸ ਲੱਕੜ ਦੇ ਦਰਵਾਜ਼ੇ ਦੇ ਤੁਹਾਨੂੰ ਪਿੱਤਲ ਦੀਆਂ ਕਿੱਲਾਂ ਠੁਕੀਆਂਆਂ ਦਿਖਾਈ ਦੇ ਰਹੀਆਂ ਨੇ ਮੈਨੂੰ ਦਿਖਾਈ ਦੇ ਰਹੀਆਂ ਨੇ ਲੋਹੇ ਦੀਆਂ ਪਿੱਤਲ ਦੀਆਂ ਕਿੱਲਾਂ ਦਿਖਾਈ ਦੇ ਰਹੀਆਂ ਤੇ ਆਖਣ ਲੱਗਾ ਫਿਰ ਲੱਕੜ ਦੇ ਚ ਪਿੱਤਲ ਸਮਾ ਗਿਆ ਕਿ ਨਹੀਂ ਲੱਕੜ ਦੇ ਚ ਲੋਹਾ ਸਮਾ ਗਿਆ ਕਿ ਨਹੀਂ ਵੇਖ ਲੋ ਤੁਸੀਂ ਕਹਿੰਦੇ ਵਿਪਰੀਤ ਵਿਜਾਤੀ ਮੇਲ ਨਹੀਂ ਹੁੰਦਾ ਲੱਕੜ ਤੇ ਲੋਹੇ ਦਾ ਮੇਲ ਹੋਇਆ ਲੱਕੜ ਤੇ ਪਿੱਤਲ ਦਾ ਮੇਲ ਹੋਇਆ ਪਿਆ ਹਣ ਲੱਕੜ ਦੀ ਹੋਰ ਜ਼ਾਤ ਐ ਪਿੱਤਲ ਦੀ ਹੋਰ ਜ਼ਾਤ ਲੋਹਾ ਆਪਣੀ ਜ਼ਾਤ ਰੱਖਦਾ ਐ ਲੱਕੜ ਆਪਣੀ ਜ਼ਾਤ ਰੱਖਦੀ ਐ ਤੇ ਮੈਨੂੰ ਕਹਿ ਲੱਗਾ ਇਸੇ ਤਰੀਕੇ ਨਾਲ ਗੁਰੂ ਨਾਨਕ ਦੇ ਬਹੁਤ ਸਾਰੇ ਬਚਨ ਗੁਰਲਾਂ ਦੀ ਮੱਤ ਹੈ ਸਿਧਾਂਤ ਨਹੀਂ ਹੈ ਮਨੂ ਦੇ ਅਲਫਾਜ਼ ਅੱਜ ਤੱਕ ਯਾਦ ਮੱਤ ਹੈ ਸਿਧਾਂਤ ਨਹੀਂ ਹੈ ਮੈਂ ਖ ਮਿੱਤਰਾ ਉਤੇ ਮੇਰਾ ਜਵਾਬ ਸੁਣਨ ਤੋਂ ਪਹਿਲੇ ਹੀ ਫੈਸਲਾ ਦੇ ਦਿੱਤਾ ਕਿ ਮਤ ਹੈ ਸਿਧਾਂਤ ਨਹੀਂ ਹੈ ਤੇ ਲਵਜ਼ ਆਖਣ ਦਾ ਤੈਨੂੰ ਉਦੋਂ ਹੱਕ ਹੈ ਜਦ ਮੈਂ ਕਹਿ ਦਿਆਂ ਹਾਂ ਤੂੰ ਠੀਕ ਆਖਿਆ ਤੇ ਮੈਂ ਤੇ ਆਖਦਾ ਹੀ ਨਹੀਂ ਪਏ ਤੂੰ ਠੀਕ ਆਇਆ ਤੂੰ ਗੱਲ ਤੇ ਸੁਣ ਪਹਿਲੇ ਮੈਂ ਕਿ ਫਿਰ ਸਪਸ਼ਟ ਕਰੋ ਵਿਜਾਤੀ ਮੇਲ ਹੋ ਗਿਆ ਕਹਿੰਦਾ ਲਗਾ ਲੋਹੇ ਦੀ ਕਿਲ ਪਿੱਤਲ ਦੀ ਖਿਲ ਲੱਕੜ ਦੇ ਚ ਸਮਾ ਗਈ ਹੈ ਲੱਕੜ ਤੇ ਪਿੱਤਲ ਦਾ ਮੇਲ ਹੋ ਗਿਆ लक्कड़ लोहे का मेल हो गया विजाती मेल हो गया वस्तु वंदर वस्त समावे दूजी हो पास एक मत है सिद्धांत नहीं मैं मित्र बहौर मुताला कर जिथे लोहे दी किल है उथे लकड़ कोई नहीं बहौर वेख पितल दी किल है उथे लकड़ नहीं है मैं क्या दस बंदे बुला के ले लिया ਜਦੋਂ ਲੋਹੇ ਦੇ ਕਿਲ ਨੂੰ ਠੋਕਣ ਲੱਗੇ ਨੇ ਲੱਕੜੇ ਇੱਕ ਪਾਸੇ ਹੋ ਗਈ। ਦੂਜੀ ਹੋਵੇ ਪਾਸ ਦੂਜੀ ਲੱਕੜੇ ਇੱਕ ਪਾਸੇ ਹੋ ਗਈ। ਲੋਹੇ ਦੇ ਕਿਲ ਨੂੰ ਥਾਂ ਮਿਲ ਗਈ। ਅਗਰ ਲੱਕੜੇ ਇੱਕ ਪਾਸੇ ਨਾ ਆਉਂਦੇ ਪਿੱਤਲ ਦੇ ਕਿਲ ਨੂੰ ਥਾਂ ਨਹੀਂ ਮਿਲਨੇ ਸੀ। ਲੋਹੇ ਦੇ ਕਿਲ ਨੂੰ ਥਾਂ ਨਹੀਂ ਮਿਲਨੇ ਸੀ। ਅੱਖ ਲੱਗਾ ਹੈ ਇਸ ਢੰਗ ਨਾਲ ਵੀ ਸੋਚਿਆ ਜਾਂਦਾ ਹੈ ਤਾਂ ਮੈਂ ਕਿ ਦਿਮਾਗ ਨੂੰ ਤਾਲੇ ਲਾ ਕੇ ਫਿਰ ਸੋਚਿਆ ਜਾਂਦਾ ਹੈ। ਬਾਬੇ ਦੇ ਬਚਨ ਨੇ ਸਿਧਾਂਤ ਹੈ, ਮਤ ਨਹੀਂ ਹੈ। ਇਹ ਸਿਧਾਂਤ ਹੈ ਰੱਬੀ ਸਿਧਾਂਤ ਹੈ ਦੁਨੀਆ ਦੀ ਕੋਈ ਤਾਕਤ ਇਸ ਨੂੰ ਰੱਦ ਨਹੀਂ ਕਰ ਸਕਦੀ ਇਸ ਨੂੰ ਗਲਤ ਨਹੀਂ ਸਾਬਤ ਕਰ ਸਕਦੀ ਆਖਣ ਲੱਗਾ ਗੁਰੂ ਨਾਨਕ ਦੇਵ ਜੀ ਇਸ ਢੰਗ ਨਾਲ ਵੀ ਸੋਚਦੇ ਨੇ ਪਹਿਲੀ ਦਫਾ ਪਤਾ ਚੱਲੇ ਤੇ ਮੈਂ ਹੁਣ ਜ਼ਿੰਦਗੀ ਦੇ ਵਿੱਚ ਇਸ ਪਹਿਲੀ ਦਫਾ ਦੇ ਪਤੇ ਨੂੰ ਹਮੇਸ਼ਾ ਹੀ ਚੇਤੇ ਰੱਖੀ ਤੇ ਮੁੜ ਕੇ ਨਾ ਕੀ ਗੁਰਨਾਨਕ ਦਾ ਮਤ ਨਹੀਂ ਗੁਰਨਾਨਕ ਦਾ ਸਿਧਾਂਤ ਹੈ ਸਚਾਈ ਹੈ ਹਕੀਕਤ ਹੈ ਵਾਸਤਵਿਕ ਹੈ ਦੋ ਵਿਪਰੀਤ ਦੋ ਵਿਜਾਤੀ ਜਿੰਸਾਂ ਦਾ ਮੇਲ ਨਹੀਂ ਹੁੰਦਾ ਸੱਚ ਤੇ ਝੂਠ ਦਾ ਕੋਈ ਮੇਲ ਨਹੀਂ ਝੂਠ ਦੇ ਚ ਝੂਠ ਸਮਾ ਸਕਦਾ ਸੱਚ ਦੇ ਚ ਸੱਚ ਸਮਾ ਸਕਦਾ ਤੇ ਤੁਸੀਂ ਆ ਕੋ ਸੱਚ ਤੇ ਝੂਠ ਦਾ ਮੇਲ ਕਰਨਾ ਕਦੇ ਨਹੀਂ ਹੋ ਹੀ ਨਹੀਂ ਸਕਦਾ ਹਨੇਰੇ ਦੇ ਚ ਹੋਰ ਹਨੇਰਾ ਸਮਾ ਸਕਦਾ ਹੈ ਰੋਸ਼ਨੀ ਦੇ ਚ ਹੋਰ ਰੋਸ਼ਨੀ ਸਮਾ ਸਕਦੀ ਜਿੰਨਾ ਚਾਨਣਾ ਇਸ ਦੇ ਚ ਇੱਥੇ ਹੈ ਹੋਰ ਚਾਨਣਾ ਕੀਤਾ ਜਾ ਸਕਦਾ ਹੋਰ ਕਈ ਬਲਬ ਜਗਾਏ ਜਾ ਸਕਦੇ होर काफ़ी रोशनी की थी जा सकती है रोशनी होर रोशनी समा सकती है पर रोशनी अंधेरे का कोई मेल नहीं अंधकार के प्रकाश का कोई मेल नहीं सजाती मेल हों विजाती मेल नहीं होंगे रबी नियम है ईश्वरी नियम है और ईश्वरी नियम सिद्धांत आता है और किसी का मत नहीं आता इन गांव तो साहिब श्री गुरु नानक देव जी महाराज का फरमान मनुख का मन एक बीज है ਇਸ ਬੀਜ ਦੇ ਵਿੱਚ ਪ੍ਰਮਾਤਮਾ ਹੋਣ ਦੀ ਸੰਭਾਵਨਾ ਛੁਪੀ ਹੋਈ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਜਾਉ ਤੇ ਜੋਤ ਸਰੂਪ ਹੈ ਕਹੋ ਕਬੀਰ ਇਹ ਰਾਮ ਕੇ ਅੰਸ਼ ਜਿਸ ਕਾ ਗਦ ਪਰ ਮਿਟੇ ਨ ਮਨਸੂ ਤੇ ਰਾਮ ਦੀ ਅੰਸ਼ ਹੈ ਇਹ ਬੀਜ ਤੂੰ ਤੇ ਪ੍ਰਮਾਤਮਾ ਰੂਪੀ ਫਲ ਦਾ ਬੀਜ ਹੈ ਤੇਰੇ ਵਿੱਚ ਪ੍ਰਮਾਤਮਾ ਛੁਪਿਆ ਹੈ ਅਗਰ ਕੋਈ ਬੀਜ ਫਲ ਤੱਕ ਨਹੀਂ ਪਹੁੰਚਿਆ ਉਹਦੀ ਬਦਕਿਸਮਤੀ ਅਗਰ ਕੋਈ ਮਨੁੱਖ ਰੱਬ ਤੱਕ ਨਹੀਂ ਪਹੁੰਚਿਆ ਉਹਦਾ ਅਭਾਗ ਹੈ ਬਦਕਿਸਮਤੀ ਉਸਦੀ ਇਹ ਉਸ ਵਾਸਤੇ ਦੁਖਦਾਈ ਗੱਲ ਹੈ ਔਰ ਅਗਰ ਬੀਜ ਨੂੰ ਬੋਈਏ ਨਾ ਤੇ ਸੜੇਗਾ ਗੱਲੇਗਾ ਸਤਿਗੁਰੂ ਕਹਿੰਦੇ ਨੇ ਬੰਦੇ ਕੋਲ ਜਿਹੜਾ ਬੀਜ ਹੈ ਦੁਫਾੜ ਹੋ ਗਏ ਬੀਹੋ ਬੀਜ ਪਤ ਲੈ ਗਏ ਸਾਬਤ ਬੀਜ ਬੋਣ ਵਾਲੇ ਮਾਣ ਮਰਿਆਦਾ ਲੈ ਕੇ ਚਲੇ ਗਏ ਤੇ ਅੱਬ ਕਿਉਂ ਉਗਵੇ ਧਾਲ ਤੇ ਐ ਬੰਦੇ ਤੇਰੇ ਗੁਲਦਾਰ ਧਾਲ ਹੈ ਤੇ ਸਾਬਤ ਹੈ ਕਿਦਾਂ ਅੰਦਾਜ਼ਾ ਕਿਵੇਂ ਲਗਾਵਾਂਗੇ ਜਿਹਦਾ ਮਨ ਸਾਬਤ ਹੈ ਤੇ ਸ਼ਬਦ ਸੁਨੇਗਾ ਤੇ ਰਸ ਮਾਣੇਗਾ ਜਬ ਜੀ ਜਪੇਗਾ ਤੇ ਰਸ ਮਾਣੇਗਾ ਤੇ ਜਿਹਦਾ ਦਿਲ ਸਾਬਤ ਨਹੀਂ ਔਖਾ ਬੈਠੇਗਾ ਬਹੁਤ ਔਖਾ ਬੈਠਾ ਲੇਗਾ ਬੜੀ ਬੇਚੈਨੀ ਹੋਏਗੀ ਕਾਰਨ ਦਿਲ ਸਾਬਤ ਨਹੀਂ ਤੇ ਜਾਨ ਕੋ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾਏ ਉਹਨੂੰ ਰੱਬ ਕਿੱਥੇ ਬੀਜ ਦੁਫਾੜ ਹੋ ਜਾਏ ਸਾਬਤ ਨਹੀਂ ਹੁੰਦਾ ਲੇਕਿਨ ਰੱਬ ਦੀ ਇੱਕ ਬਖਸ਼ਿਸ਼ ਹੈ ਕਿ ਮਨ ਅਗਰ ਦੁਫਾੜ ਹੋ ਜਾਏ ਤੇ ਸਾਬਤ ਹੋ ਸਕਦਾ ਤਨ ਦੇ ਟੋਟੇ ਕਰ ਦਈਏ ਚਾਰ ਇੱਕ ਨਹੀਂ ਹੋਗੇ ਬੰਦੇ ਦੀ ਵਿਰਤੂ ਹੋ ਜਾਏਗੀ ਮਨ ਦੇ ਹਜ਼ਾਰਾਂ ਟੁਕੜੇ ਕਰ ਦਈਏ ਤੇ ਮਨ ਹੋਰ ਬਲਵਾਨ ਹੋ ਜਾਂਦਾ ਹੈ ਤੇ ਟੁਕੜਿਆਂ ਚ ਬਲਵਾਨ ਹੁੰਦਾ ਹੈ ਤੇ ਇਹਨੂੰ ਜਿਤਨਾ ਜੋੜੀਉਂਨਾ ਮਰਦ ਖਤਮ ਹੁੰਦਾ ਹੈ ਐਨੀ ਮਿਹਰਜ਼ ਕਰਾ ਇਹਨੂੰ ਇੱਕ ਕਰਨਾ ਇੰਜ ਹੈ ਜਿਵੇਂ ਬੀਜ ਬੋਹ ਦਿੱਤਾ ਹੈ ਤੇ ਬੀਜ ਬੋਹ ਦਿੱਤਾ ਤੇ ਬੀਜ ਤੇ ਖਤਮ ਹੋਏਗਾ ਮਿਟੇਗਾ ਹੁਣ ਤੇ ਪੱਲ ਨਿਕਲੇਗਾ ਇਹਦੇ ਚ ਸ਼ਾਖਾ ਨਿਕਲਣਗੀ ਤੋ ਬੌਰ ਮੁਤਾਲਾ ਕਰਕੇ ਵੇਖਣਾ ਕੋਈ ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਜਬਜੀ ਸਾਹਿਬ ਜਦ ਪੜਦਿਆਂ ਤੇ ਹੁੰਦਾ ਬਾਕੀ ਨਹੀਂ ਹੁੰਦਾ ਉੱਤੇ ਪਰਾਹ ਸਾਬ ਦੇ ਵਕਤ Jap ਸਾਬ ਦੇ ਵਕਤ ਨਿਤਨੇਮ ਦੇ ਵਕਤ ਗੁਰਦੁਆਰੇ ਕਥਾ ਕੀਰਤਨ ਸੁਣਨ ਦੇ ਵਕਤ ਮਨ ਦਾ ਬੋਧ ਨਿਕਾ ਜਿਆ ਹਿੱਸਾ ਹੁੰਦਾ ਹੈ ਕਹਿੰਦੇ ਸਾਬਤ ਮਨ ਤੇ ਟੁੱਟੇ ਹੋਏ ਮਨ ਵਾਲਾ ਬੰਦਾ ਛੁਪਿਆ ਨਹੀਂ ਰਹਿੰਦਾ ਪਹਿਚਾਣ ਹੋ ਜਾਂਦੀ ਇਹ ਸਾਬਤ ਬੈਠਾ ਹੈ ਕਿ ਟੁਕੜਿਆਂ ਟੁਕੜਿਆਂ ਚ ਬੈਠਾ ਫੌਰਨ ਪਹਿਚਾਣ ਹੁੰਦੀ ਤੇ ਅਜੋਕੇ ਸਮੇਂ ਤੇ ਮਨੋਵਿਗਿਆਨ ਬਹੁਤ ਵੱਧ ਗਿਆ ਹੈ ਬਹੁਤ ਵੱਧ ਗਿਆ ਹੈ ਕਿ ਟੁਕੜਿਆਂ ਚ ਬੈਠਾ ਹੈ ਇਸ ਸਾਬਤ ਬੈਠਾ ਹੈ ਇਹ ਟੁੱਟਾ ਬੈਠਾ ਹੈ ਇਹ ਜੁੜਿਆ ਬੈਠਾ ਹੈ ਤਾਂ ਸਾਬੇ ਕਹਿੰਦੇ ਨੇ ਜੇ ਇੱਕ ਹੋਏ ਤਾਂ ਉਗਵੇ ਬੀਜ ਇੱਕ ਹੋਵੇ ਕਿਰਤਨ ਦੇ ਆਸਰੇ ਤੇ ਬੀਜ ਨੂੰ ਇੱਕ ਕਰਨਾ ਹੈ ਕਥਾ ਦੇ ਆਸਰੇ ਤੇ ਜਪ ਦੇ ਆਸਰੇ ਤੇ ਤਪ ਦੇ ਆਸਰੇ ਤੇ ਬੀਜ ਨੂੰ ਇੱਕ ਕਰਨਾ ਹੈ ਉਸ ਬੀਜ ਨੂੰ ਜਿਹਨੂੰ ਅਸੀਂ ਨਹਿਰੇ ਆਟਾ ਹੀ ਬਣਾ ਕੇ ਰੱਖ ਦਿੱਤਾ ਦਾਲ ਨਹੀਂ ਦਾਲ ਤੇ ਮੈਂ ਸਮਝਦਾ ਸਤਗੁਰੂ ਦੇਵ ਜੀ ਮਹਾਰਾਜ ਨੇ ਉਹਨਾਂ ਪੁਰਸ਼ਾਂ ਵਾਸਤੇ ਆਖਿਆ ਹੋਵੇਗਾ ਜਿਨ੍ਹਾਂ ਦਾ ਮਨ ਅਜੇ ਥੋੜਾ ਜਿਹਾ ਟੁਕੜੇ ਛੇ ਤੇਥੇ ਤੇ ਕਈਆਂ ਦਾ ਦੇਖੀ ਦਾ ਦਲੀਆਂ ਹੀ ਹੋ ਗਏ ਬਿਲਕੁਲ ਆਟਾ ਹੀ ਹੋ ਗਏ ਤੇ ਪਛਾਣ ਇੱਥੇ ਕੀ ਹੈ ਗੁਰਦੁਆਰੇ ਆਣਾ ਗੁਰੂ ਦੀ ਕੋਈ ਗੱਲ ਨਹੀਂ ਮੰਨਣੀ ਇੱਕ ਗੱਲ ਵੀ ਨਹੀਂ ਮੰਨਣੀ ਇਹ ਦਲੀਆਂ ਹੋ ਗਏ ਆਟਾ ਹੋ ਗਏ ਹਜ਼ਾਰਾਂ ਗੱਲਾਂ ਗੁਰੂ ਤੋਂ ਮਨਾਣਾ ਚਾਹੁੰਦੇ ਨੇ ਗੁਰੂ ਦੀ ਇੱਕ ਗੱਲ ਵੀ ਨਹੀਂ ਮੰਨਣਾ ਚਾਹੁੰਦੇ ਤੇ ਮੈਂ ਫਿਰ ਅਰਜ਼ ਕਰਾਂ ਗੁਰੂ ਦੀ ਇੱਕ ਗੱਲ ਇਹ ਹੀ ਹੈ ਗੁਰੂ ਦਾ ਬਨਣਾ ਹੋਰ ਕੋਈ ਗੱਲ ਨਹੀਂ ਤੇ ਗੁਰੂ ਦਾ ਤਾਂ ਹੀ ਬਣ ਸਕੇਗਾ ਜੇ ਗੁਰੂ ਵਰਗਾ ਹੋਏਗਾ ਸajati ਮਿਲ ਹੁੰਦਾ ਹੈ ਬਜਾਤੀ ਨਹੀਂ ਤੂੰ ਆਖੇ ਕਿ ਮੈਂ ਮੁਖੜਾ ਨਾਈ ਗੁਲ ਸਵਰਨ ਹੈ ਤੇ ਗੁਰੂ ਕਹਿੰਦੇ ਨਹੀਂ ਇਸ ਮੁਖੜੇ ਨੂੰ ਮੈਂ ਸਵਾਰਿਆ ਸੀ ਆਪਣੇ ਬੱਚਿਆਂ ਦਾ ਹੰਨ ਡੋਲ ਕੇ ਆਪਣੇ ਪਿਤਾ ਨੂੰ ਕੁਰਬਾਨ ਕਰਾ ਕੇ ਦਰਦਰ ਦੀਆਂ ਠੋਕਰਾਂ ਖਾ ਕੇ ਇਸ ਮੁਖੜੇ ਨੂੰ ਮੈਂ ਸਵਾਰਿਆ ਸੀ ਇਹਨੂੰ ਤੁਨਾਈ ਦੀ ਦੁਕਾਨ ਤੇ ਸਵਾਰਦਾ ਨਹੀਂ ਪਿਆ ਵਿਗਾੜਦਾ ਪਿਆ ਮੇਰੀ ਮਿਹਨਤ ਨੂੰ ਮਿੱਟੀ ਚ ਮਿਲਾ ਰਿਹਾ ਹੈ ਮੇਰੀ ਕੀਤੀ ਕਿਤਾਬ ਨੂੰ ਖੋਚ ਪਾ ਰਹੇ ਥੋੜੀ ਇਸ ਤਰ੍ਹਾਂ ਦਾ ਬੰਦਾ ਅਗਰ ਗੁਰਦੁਆਰੇ ਆਵੇ ਦਿਲ ਸ਼ਿਕ ਨਹੀਂ ਮੈਨੂੰ ਕਰਦਾ ਕਦੇ ਅਜਿਹਾ ਨਾ ਸੋਣਾ ਤੇ ਜੇ ਗੁਰੂ ਦੀ ਗੱਲ ਗੁਰਦੁਆਰੇ ਨਹੀਂ ਹੋ ਸਕਦੀ ਤੋ ਸ਼ਰਾਬਖਾਨੇ ਤੇ ਹੋ ਵੀ ਨਹੀਂ ਸਕਦੀ ਪਬ ਦੇ ਥੋੜੀ ਹੋ ਸਕਦੀ ਇੱਥੇ ਹੀ ਕਰਨੀ ਔਰ ਕਿੱਥੇ ਕਰਨੀ ਗੁਰੂ ਦੀ ਗੱਲ ਤੇ ਇੱਥੇ ਹੀ ਕਰਨੀ ਤੁਮਹਿਰਸ ਕਰਾ ਗੁਰੂ ਦੀ ਇੱਕੋ ਹੀ ਗੱਲ ਹੈ ਤੇ ਗੁਰੂ ਦੀ ਕੋਈ ਇੱਕ ਗੱਲ ਮੰਨ ਲਵੇ ਗੁਰੂ ਉਸ ਦੀਆਂ ਹਜ਼ਾਰਾਂ ਮੰਨ ਲਵੇਗਾ ਮਜਾਲ ਹੈ ਉਸ ਦੀ ਗੱਲ ਕੋਈ ਗੁਰੂ ਠੁਕਰਾ ਦੇਵੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਹਰ ਗੱਲ ਕਬੂਰ ਹੁੰਦੀ ਜਾਏ ਹਰ ਗੱਲ ਪ੍ਰਵਾਨ ਹੁੰਦੀ ਜਾਏਗੀ ਪੁਰਖਾ ਤੋ ਇੱਥੇ ਪ੍ਰਵਾਨ ਕਰਕੇ ਵੇਖ ਇੱਕ ਤੇ ਕਬੂਲ ਕਰਕੇ ਵੇਖ ਇੱਕ ਨੂੰ ਤੇ ਝੋਲੀ ਚ ਪਾ ਸਾਰੀਆਂ ਗੱਲਾਂ ਤੇਰੀਆਂ ਗੁਰੂ ਕਬੂਲ ਕਰ ਲਵੇਗਾ ਸਾਰੀਆਂ ਗੱਲਾਂ ਗੁਰੂ ਤੇਰੀ ਮੰਨ ਲਵੇਗਾ ਤਾਂ ਮਹਾਰਸ਼ ਕਰਾਂ ਬੰਦੇ ਕੋਲ ਜਿਹੜਾ ਬੀਜ ਹੈ ਦਲੇ ਆਇਆ ਹੈ ਦਾਲ ਹੈ ਦੰਡਿਆ ਹੈ ਆਟਾ ਹੈ ਇਹਨੂੰ ਸਾਬਤ ਕਰਨਾ ਜੇ ਇੱਕ ਹੋਏ ਤਾਂ ਉਗਵੇ ਬੀਜ ਉੱਕ ਇੱਕ ਹੋ ਜਾਏ ਸਾਬਤ ਹੋ ਜਾਏ ਤੇ ਉਗਦਾ ਜਮਦਾ ਹੈ ਪੈਦਾ ਹੁੰਦਾ ਹੈ ਤੇ ਇੱਕ ਕਰਨ ਦਾ ਢੰਗ ਮੈਂ ਫਿਰ ਅਰਜ਼ ਕਰ ਦਿਆਂ ਕੀਰਤਨ ਸੁਣਨਾ ਕਥਾ ਸੁਣਨਾ ਜਪ ਕਰਨਾ ਮੂਲ ਮੰਤਰ ਜਪਣਾ ਗੁਰ ਮੰਤਰ ਜਪਣਾ ਇੱਕ ਹੋਣ ਦਾ ਢੰਗ ਗੁਰੂ ਦਾ ਬਣਨਾ ਇਹਦੇ ਨਾਲ ਮਨ ਇੱਕ ਹੁੰਦਾ ਹੈ ਤਾਂ ਸਾਬ ਕਹਿੰਦੇ ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੂੰ ਰੁੱਤ ਹੋਏ ਨਾਲ ਇੱਕ ਹੋਰ ਸ਼ਰਤ ਲਾ ਦਿੱਤੀ ਇੱਕ ਤੇ ਬੀਜ ਇੱਕ ਹੋਵੇ ਸਬਤ ਹੋਵੇ ਦੂਸਰਾ ਬੀਜਣ ਦੀ ਰੁੱਤ ਵੀ ਹੋਵੇ